ਸਾਪਰਾ ਗੋਣਾ ਅਕਾਸ਼ ਜੀ ਇੰਟਰਟੂ ਕੀ ਰੱਖੋ ਪੂਮੇਰਾ ਛੜਾ ਜੀ ਠੀਕ ਹੈ ਲੋ ਭਜੀ ਆਪਾਂ ਆਏ ਸੀ ਇੱਥੇ ਮੇਰੀ ਸਾਲੀ ਆ ਜੀ ਤੇ ਆਏ ਸੀ ਆਪਾਂ ਉਹਨਾਂ ਕੋਲ ਉਹਨਾਂ ਕੋਲ ਆਏ ਤਾਂ ਆਪਾਂ ਕੋਰੀਡੋਰ ਤੇ ਆ ਗਏ ਕੋਰੀਡੋਰ ਤੇ ਆਏ ਤੇ ਆਪਾਂ ਇੱਧਰ ਵਾਪਸ ਜਾ ਰਹੇ ਸੀ ਘਰੋਂ ਜੂ ਟਰਨ ਕਰਦਾ ਸੀ ਇਹ ਮੁੰਡਾ ਥੋੜੀ ਜਿਹੀ ਅੱਗੇ ਗਿਆ ਆਪਾਂ ਖੜੇ ਸੀ ਲੱਗੇ ਇਹੀ ਮੁੰਡਾ ਕੱਲਾ ਚ ਬੈਠਾ ਮੁੜ ਸਕਦਾ ਤੇ ਦੂਸਰਾ ਮੋਟਰਸਾਈਕਲ ਵੀ ਸਾਡਾ ਲੱਗ ਖੜਾ ਸੀ ਕਿਨੇ ਜੂ ਟਰਨ ਕੀਤਾ ਜੀ ਕੱਢਣ ਲੱਗਾ ਉਹ ਮੁੰਡੇ ਦੋ ਆ ਰਹੇ ਸੀ ਸਪਲੈਂਡਰ ਮੋਟਰਸਾਈਕਲ ਤੇ ਸੀ ਉਹਨਾਂ ਦੋਨਾਂ ਨੇ ਰੇਸ ਲਾਈ ਸੀ ਵੀ ਬਹੁਤ ਫਾਸਟ ਆ ਰਹੇ ਸੀ ਰੇਸ ਤੋਂ ਪਤਾ ਵੀ ਕਿੱディ ਤੇ ਜਾ ਰਹੇ ਸੀ ਉਹ ਤੇਜ਼ ਆ ਰਹੇ ਸੀ ਜ਼ਿਆਦਾ ਤੇ ਇੱਕ ਨੇ ਤੇ ਕੋਲਤੀ ਕੱਢ ਲਿਆ ਦੂਸਰੇ ਕੋ ਕੰਟਰੋਲ ਨਹੀਂ ਆਇਆ ਉਹਨੇ ਵਿਚ ਲੈ ਕੇ ਮਾਰ ਦਿੱਤਾ ਜੀ ਇਹਦੇ ਮੌਕੇ ਤੇ ਉਸਤੇ ਮੌਤ ਨਹੀਂ ਜੀ ਉਹ ਤਾਂ ਸਾਹ ਚੱਲਦੇ ਸੀ ਸੋੜੇ ਕਿੱਥੇ ਕਿਦਾਂ ਪਹੁੰਚੋ ਕਿੱਥੇ ਇਹ ਮੁੰਡੇ ਇਹਨਾਂ ਨੂੰ ਭੇਜਿਆ ਨਾਲ ਤੇ ਮੋਟਰਸਾਈਕਲ ਤੇ ਲੈ ਗਿਆ ਚੱਕ ਕੇ ਤੇ ਦੋ ਹੰਦਿਆਂ ਦੇ ਰਾਸਤੇ ਚ ਇਹਨਾਂ ਨੂੰ ਐਂਬੂਲੈਂਸ ਮਿਲ ਗਈ ਰਾਸਤੇ 'ਚ ਐਂਬੂਲੈਂਸ ਚ ਬਹਲੇ ਆਪਾਂ ਉੱਥੇ ਖੜੇ ਸੀ ਬਾਕੀ ਅੱਗੇ ਦਾ ਇਹਨਾਂ ਨੂੰ ਪਤਾ ਵੀ ਐਂਬੂਲੈਂਸ 'ਚ ਉਹ ਇਹ ਕਹਿ ਰਹੇ ਸੀ ਉਤਾਰਿਆ ਹਸਪੀਟਲ ਅੰਦਰ ਲੈ ਕੇ ਆ ਰਹੇ ਸੀ ਉਨੇ ਦਿਨ ਉਹਨੇ ਬਿਜਾ ਦਿੱਤਾ। ਅੱਜ ਉੱਥੇ ਪੁਲਿਸ ਵਾਲਾ ਰੋਕਣ ਵਾਲਾ ਨਹੀਂ ਹੈ। ਨਹੀਂ ਜੀ ਕੋਈ ਨਹੀਂ ਸੀਗਾ। ਉਸ ਟਾਈਮ ਨਹੀਂ ਸੀਗਾ ਉੱਥੇ। ਕੋਈ ਨਹੀਂ ਆਇਆ ਜੀ ਉੱਥੇ। ਉਹਦੇ ਹੋਰ ਵੀ ਰੇਸ ਲਾ ਰਹੇ। ਹਾਂਜੀ ਬਹੁਤ ਉਹਨਾਂ ਕੋਲ 15-16 ਮੋਟਰਸਾਈਕਲ ਸੀ। ਕੋਈ ਲੋ ਰੋਡ। ਹਾਂਜੀ। ਉਹ ਖੜੇ ਸੀ ਬਾਕੀ ਦੇ ਉਹ ਦੋ ਆ ਰਹੇ ਸੀ ਬਸ ਰੇਸ ਲਾ ਰਹੇ। ਕੀ ਮੰਨ ਕਰਦੇ ਆਂ? ਅਸੀਂ ਅਨਸਾਫ ਤੋਂ ਨੇ। ਮੇਰਾ ਨਾਮ ਜੀ ਡਾਕਟਰ ਗੁਰਸ਼ਰਨ ਸਿੰਘ ਕਾਲੋ। ਮੈਂ ਮੈਡੀਕਲ ਆਫਿਸ। ਹਾਂਜੀ ਇਹ ਕੇਸ ਆਇਆ ਸੀ ਜੀ ਅਰਸ਼ਪ੍ਰੀਤ ਸਿੰਘ ਨਾਂ ਦਾ। ਬ੍ਰਾਡ ਬੈੱਡ ਸੀ ਸਾਡੇ ਕੋਲ ਰੋਡ ਸਾਈਡ ਐਕਸੀਡੈਂਟ ਦੀ ਹਿਸਟਰੀ ਨਾਲ ਆਇਆ ਤੇ ਬ੍ਰਾਡ ਬੈੱਡ ਸੀ ਸਾਡੇ ਕੋਲ ਦਲਪਿੰਡ ਦਾ ਸੀ ਉਹ ਅਰਸ਼ਪ੍ਰੀਤ ਅਰਸ਼ਪ੍ਰੀਤ ਸਿੰਘ ਅਰਸ਼ਪ੍ਰੀਤ ਸਿੰਘ ਹਾਂ ਜੀ ਕੀ ਦੱਸਦੇ ਆ ਕੀ ਕਾਰਨ ਕਿੱਥੇ ਹੋਇਆ ਐਕਸੀਡੈਂਟ ਇੱਥੇ ਆਪਣਾ ਡੇਰੇ ਦੇ ਨਾਲ ਲਾਗੇ ਬਾਹਰਵਲੀ ਸਾਈਡ ਤੇ ਸ਼ਾਇਦ ਉਹ ਜਿਹੜੀ ਨਵੀਂ ਰੋਡ ਤੇ ਹਾਂ ਜੀ ਉਹ ਤੇ ਮਾਪੇ ਆਏ ਤੁਸੀਂ ਉਹਨਾਂ ਨੂੰ ਸੂਚਿਤ ਕਰਤਾ ਹਾਂ ਜੀ ਹਾਂ ਜੀ ਕਾਫੀ देर ਦੇ ਇਹਦੇ 8:40 ਦੇ ਸਾਡੇ ਕੋਲ ਇੱਥੇ ਆਈ 108 ਲੈ ਕੇ ਆਈ ਸੀ ਇਹਨਾਂ ਨੂੰ ਐਂਬੂਲੈਂਸ ਕੋਈ ਹੋਰ ਲੱਗਦੀ ਨਹੀਂ ਇੱਕ ਹੀ ਹੈ ਜਿਹਦੇ ਨਾਲ ਵਜਾ ਉਹ ਠੀਕ ਆ ਬੰਦਾ ਉਹਦਾ ਪਤਾ ਨਹੀਂ ਠੀਕ ਹੈ ਧੰਨਵਾਦ ਇਹ ਨਾ ਹਰਸ਼ਦੀਪ ਸਿੰਘ ਦਾਲਮ ਦਾ ਰਹਿਣ ਵਾਲਾ ਇਹ ਅੱਜ ਆਪਣੇ ਇਧਰ ਸਿਸਟਰ ਨੂੰ ਮਿਲਣ ਆਇਆ ਸੀ ਮਾਨਪਿੰਡ ਤੇ ਇਥੇ ਕੋਰੀਡੋਰ ਤੇ ਨਾ ਇਹਦਾ ਐਕਸੀਡੈਂਟ ਹੋ ਗਿਆ ਕਿ ਦੂਸਰਾ ਮੋਟਰਸਾਈਕਲ ਦੇ ਵਿੱਚ ਵਜਿਆ ਤੇ ਉਹਦੇ ਕਰਕੇ ਇਹਦੀ ਡੈਥ ਹੋ ਗਈ ਹੈ ਹੁਣ ਇਸ ਜਸਟਿਸ ਨੂੰ ਪਤਾ ਲੱਗਾ ਇਹ ਇਸ ਤਰ੍ਹਾਂ ਹੈ ਇਹ ਦੇ ਪਰਿਵਾਰਕ ਮੈਂਬਰਾਂ ਨਾਲ ਮਿਲ ਕੇ ਜੋ ਕਹਿਣਗੇ ਉਸ ਦੇ ਮੁਤਾਬਕ ਕਰ ਰਹੀ ਸਾਰਾ ਕੀ ਦੱਸਦੇ ਕਿਦਾਂ ਮੌਤ ਦਾ ਜਦ ਇਹਲੇ ਦੱਸ ਰਹੇ ਹੈ ਵੈਰੀਫਾਈ ਕਰ ਰਹੇ ਆਪਣੇ ਤੌਰ ਤੇ ਮੈਂ ਵੀ ਕਰ ਰਿਹਾ ਵੀ ਕਿਦਾਂ ਐਕਸੀਡੈਂਟ ਹੋਇਆ ਜਿਹੜੇ ਹਿਸਾਬ ਨਾਲ ਬਿਆਨ ਲਿਖਉਣ ਉਸ ਹਿਸਾਬ ਨਾਲ ਕਾਰਵਾਈ ਕਰਾਂ ਸਰ ਇਹਨਾਂ ਨਾਲ ਸਾਡਾ ਗੱਲਬਾਤ ਹੋਈ ਹੈ ਇਹਨਾਂ ਨੇ ਕਿਹਾ ਕਿ ਕੋਰੀਡੋਰ ਰੋਡ ਆ ਜਿਹੜਾ ਉੱਥੇ ਮੋਟਰਸਾਈਕਲ ਤੇ 15 20 ਮੁੰਲੜਵਾਏ ਜਿਹੜੇ ਆ ਉਹ ਦਿਸਾਂ ਲਾ ਰਹੇ ਸੀ ਜਿਹੜੇ ਆ ਕਿ ਇਸ ਮੁੰਡੇ ਦੇ ਵਿੱਚ ਬਚੇ ਨੇ ਇਹਦੇ ਕਰਕੇ ਵੀ ਮੌਤ ਹੋਈ ਹੈ। ਕੋਈ ਨਹੀਂ ਵੈਰੀਫਾਈ ਕਰ ਲੈਣੇ। ਪੁਲਿਸ ਦਾ ਉੱਥੇ ਕੋਈ ਵੀ ਮੁਲਾਜ਼ਮ ਜਿਹੜਾ ਮੈਂ ਜਿਹੜਾ ਉਹਨਾਂ ਨੂੰ ਲੜਵਾ ਜਾਂ ਟੱਕੇ ਹਰਸਾ ਲਿਤਾਉਂਦਾ। ਵੈਰੀਫਾਈ ਕਰਦੇ ਕੋਈ ਨਹੀਂ ਡਿਊਟੀਆਂ ਆਲਰੇਡੀ ਲੱਗੀਆਂ ਨੇ। ਫਿਰ ਵੀ ਵੈਰੀਫਾਈ ਕਰ ਲੈਣੇ ਵੀ ਕੀ ਗੱਲਵਾਦੀ ਹੈ। ਸਿਰੋ ਕੋਰੀਡੋਰ ਉਹ ਜਿਹੜਾ ਬੜਾ ਸੈਂਸਿਟਿਵ ਹੈ। ਉਹਦਾ ਟਰੈਕਟਰਾਂ ਦੀ ਰਿਸ਼ਤਾ ਲੱਗਦੀਆਂ ਹਨ, ਮੋਟਰਸਾਈਕਲਾਂ ਦੀ ਹੈ। ਸੰਗਤ ਦਾ ਬੰਦਾ ਕੋਈ ਹੋਰ ਵੀ ਮਰ ਜਿਹੜਾ ਜਾਂਦਾ ਦੱਸਦੀ। ਨਹੀਂ ਕੋਈ ਗੱਲ ਨਹੀਂ ਹੈ। ਉੱਥੇ ਡਿਊਟੀ ਆਲਰੇਡੀ ਲੱਗੀ ਹੈ। ਫਿਰ ਵੀ ਇਸ ਬੰਦੇ ਆਪਾਂ ਹੋਰ ਡਿਊਟੀ ਵਿੱਚ ਵਧਾ ਦਿੰਦੇ। ਤੇ ਉਹਨਾਂ ਪਰਚਾ ਅੰਪਛਾਤਾਂ ਤੇ ਨਹੀਂ ਦੇਖਦੇ ਆ ਜੀ ਵੈਰੀਫਾਈ ਕਰਦੇ ਆ ਜਿੱਦਾਂ ਬਿਆਲ ਲਿਖਾਉਣ ਦੇ ਪਰਿਵਾਰ ਮੈਂਬਰ ਉਹਦੇ ਹਿਸਾਬ ਨਾਲ ਕਾਰਵਾਈ ਕਰਾਂਗੇ